ਇੱਕ ਦੁਸ਼ਟ ਦਮਨ ਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਰੇ ਨੇ। ਮਾਂ ਗੁਜਰੀ ਚੰਨ ਸੋਹਣੇ ਦੀਆਂ ਪਈਆਂ ਧੁੰਮਾਂ ਕੂਟਾਂ ਚਾਰੇ ਨੇ। ਫੁੱਲਾਂ ਤੇ ਜੋਬਨ ਲਿਆਉਣ ਲਈ ਜਿਨ ਪਤਝੜ ਤਾਈਂ ਨਿਗਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਤੇਰੀ ਝੰਡੀ ਜੱਗ ਲਈ ਚਾਨਣ ਸੀ ਤੇ ਬਿਜਲੀ ਸੀ ਜਰਵਾਣਿਆਂ ਲਈ, ਧਰਮੀਆਂ ਲਈ ਜੀਵਨ ਦਾਤੀ ਸੀ, ਪਰ ਲੋ ਸੀ ਬੰਦੇ ਖਾਣਿਆਂ ਲਈ। ਉਹ ਪਾਪਾਂ ਦੀ ਕਾਲੀ ਹੀ ਰਾਤ ਵਿੱਚੋਂ ਤੂੰ ਚਾਨਣ ਨੂਰ ਖਿਲਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਕਦੇ ਭੁੱਲਣੇ ਨਹੀਂ ਜਮਾਨੇ ਨੂੰ ਜੋ ਛੋਟੇ ਘਰ ਫਰਜ਼ੰਦ ਗਏ, ਪਾਪਾਂ ਦੀ ਡੇਗ ਦੀਵਾਰ ਗਏ, ਕਰ ਧਰਮ ਦੀ ਉੱਚੀ ਕੰਧ ਗਏ। ਉਹ ਠੰਡੇ ਬੁਰਜ ਚ ਮਾਤਾ ਗੁਜਰੀ ਜੀ ਕਰ ਆਪਣਾ ਆਪ ਨਿਸਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ।